ਅੱਜ ਜੀ ਜ਼ਿਲ੍ਹਾ ਪ੍ਰਸ਼ਾਸਨ ਬਰਨਾਲਾ ਵੱਲੋਂ ਜਿਹੜੇ ਲੱਕੀ ਡਰਾਅ ਅਸੀਂ ਚਲਾਏ ਸੀ, ਉਹਦਾ ਅੱਜ ਜਿਹੜੇ ਸਨਮਾਨ ਪੱਤਰ ਨੇ ਤੇ ਜਿਹੜੇ ਚੈੱਕਸ ਨੇ ਉਹ ਵੰਡਿਆ ਗਿਆ। ਇਹਨਾਂ ਦੇ ਖਾਤੇ ਦੇ ਵਿੱਚ ਅਸੀਂ ਪੈਸੇ ਪਾਏ ਨੇ ਤੇ ਇਹਦਾ ਸਾਡੇ ਮੇਨ ਮਕਸਦ ਇਹੀ ਸੀ, ਲੱਕੀ ਡਰਾਅ ਕੰਪੀਟੀਸ਼ਨ ਆਪਾਂ ਬਰਨਾਲਾ ਜ਼ਿਲ੍ਹੇ ਦੇ ਵਿੱਚ ਚਲਾਏ। ਇਹਦਾ ਮੇਨ ਮਕਸਦ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਮਦਦ ਕਰਨ ਵਾਸਤੇ, ਵਿੱਤੀ ਸਹਾਇਤਾ ਮਿਲਣ ਵਾਸਤੇ। ਤੇ ਜਿਹੜਾ ਪ੍ਰੋਸੀਜਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਪਣਾਇਆ ਗਿਆ, ਉਹ ਪ੍ਰੋਸੀਜਰ ਇਹ ਸੀਗਾ, ਆਪਾਂ ਇੱਕ ਸਿੰਗਲ ਪੋਰਟਲ ਬਣਾਇਆ ਸੀ ਜਿਹਦੇ ਵਿੱਚ ਪਹਿਲਾਂ ਕਿਸਾਨ ਰਜਿਸਟਰ ਕਰਨਗੇ ਆਪਣੇ ਨਾਂ ਤੇ ਮੋਬਾਈਲ ਨੰਬਰ ਤੇ। ਉਸ ਤੋਂ ਬਾਅਦ ਉਹ ਟਾਈਮ ਸਟੈਂਪ ਫੋਟੋ ਉਹ ਅਪਲੋਡ ਕਰਨਗੇ ਜੀ, ਹਾਰਵੈਸਟਿੰਗ ਤੋਂ ਪਹਿਲਾਂ, ਵੱਢਣ ਤੋਂ ਬਾਅਦ ਤੇ ਵੱਢਣ ਵਾਲੇ ਦਿਨ। ਤੇ ਉਸ ਤੋਂ ਬਾਅਦ ਸਾਡੇ ਸਰਕਾਰੀ ਮੁਲਾਜ਼ਮ ਨੇ ਉਹ ਮੌਕੇ ਤੇ ਜਾ ਕੇ ਵੈਰੀਫਾਈ ਕਰਨਗੇ ਵਾਕਈ ਜਿਹੜੀ ਕਮਿਟਮੈਂਟ ਹੈ ਉਹ ਸਹੀ ਹੈ ਕਿ ਨਹੀਂ। ਉਸ ਤੋਂ ਬਾਅਦ ਲੱਕੀ ਡਰਾਅ ਦੇ ਮੁਤਾਬਿਕ, ਜਿਹੜੀ ਸਾਡੀ ਰੈਂਡਮਾਈਜੇਸ਼ਨ ਦੇ ਮੁਤਾਬਿਕ ਅਸੀਂ 25 ਕਿਸਾਨਾਂ ਨੂੰ ਚੁਣਿਆ ਗਿਆ ਪਹਿਲੀ ਲੱਕੀ ਡਰਾਅ, ਤੇ ਇਹਦੇ ਵਿੱਚ ਪਹਿਲੇ ਤਿੰਨ ਕਿਸਾਨਾਂ ਨੂੰ ਆਪਾਂ 20,000, 15,000, 10,000 ਦਾ ਇਨਾਮ ਉਹਨਾਂ ਦੇ IFSC ਖਾਤੇ ਵਿੱਚ ਪਾਉਣੀ ਹੈ। ਉਸ ਤੋਂ ਬਾਅਦ ਜਿਹੜੇ ਰਹਿੰਦੇ ਨੇ ਉਹਨਾਂ ਨੂੰ 2,500-2,500 ਦਾ ਮੋਨੀਟਰੀ ਅਮਾਉਂਟ ਉਹਨਾਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਹੋਊਗਾ ਜੀ। ਇਹ ਜਿਹੜੀ ਪ੍ਰੋਸੀਜਰ ਹੈ ਉਹ ਅਗਲੇ 7 ਹਫ਼ਤੇ ਤੱਕ ਚੱਲਣੀ ਹੈ। ਸਾਡਾ ਮੇਨ ਮਕਸਦ ਇਹੀ ਸੀ, 7 ਲੱਖ ਸਾਡਾ ਪ੍ਰਾਈਜ਼ ਅਮਾਉਂਟ ਹੈ ਤੇ ਇਹਦੇ ਵਿੱਚ ਲੋਕ ਤੇ ਕਿਸਾਨ ਵੱਧ ਤੋਂ ਵੱਧ ਸ਼ਮੂਲੀਅਤ ਕਰਨ, ਐਸਪੈਸ਼ਲੀ ਛੋਟੇ ਕਿਸਾਨਾਂ ਨੂੰ ਅਸੀਂ ਪਾਰਟਿਸਪੇਟ ਕਰਨ ਦਾ ਉਮੀਦ ਕਰਦੇ ਸੀ। ਕਾਫੀ ਪਾਰਟਿਸਪੇਸ਼ਨ ਸਾਡੇ ਹੋਏ ਨੇ। ਸਾਡੇ ਇਹ ਕੋਸ਼ਿਸ਼ ਹੈ ਘੱਟ ਤੋਂ ਘੱਟ ਪਰਾਲੀ ਦੇ ਇੰਸੀਡੈਂਟ, ਪਰਾਲੀ ਨੂੰ ਅੱਗ ਲੱਗਣ ਦਾ ਇੰਸੀਡੈਂਟ ਹੋਵੇ ਤੇ ਬਰਨਾਲੇ ਵੀ ਸਾਡਾ ਇਹ ਕੋਸ਼ਿਸ਼ ਹੈ ਕਾਫੀ ਘੱਟ ਆਪਾਂ ਇੰਸੀਡੈਂਟਸ ਪਿਛਲੇ ਸਾਲ ਦੇ ਮੁਤਾਬਿਕ ਕਰਾਈਏ।
ਸਰ, ਇਸ ਲੱਗਦਾ ਇਸ ਵਾਰ ਕਿੰਨਾ ਕੁ ਫਰਕ ਦੇਖਣ ਨੂੰ ਮਿਲਿਆ ਪਿਛਲੇ ਸਾਲ ਨਾਲੋਂ ਪਰਾਲੀ ਦਾ?
ਹੋ ਕਾਫੀ ਕਾਫੀ ਸਾਡੇ ਇੰਸੀਡੈਂਟਸ ਪਿਛਲੇ ਸਾਲ ਦੇ ਮੁਤਾਬਿਕ ਹੀ ਕਾਫੀ ਘਟੇ ਨੇ ਤੇ ਜਿਹੜੇ ਸਾਡੇ ਹੌਟਸਪੌਟ ਪਿੰਡ ਨੇ ਉਹਦੇ ਵਿੱਚ ਵੀ ਕਾਫੀ ਇੰਸੀਡੈਂਟਸ ਘਟੇ ਨੇ। ਤੇ ਸਾਡੀ ਇਹੀ ਕੋਸ਼ਿਸ਼ ਨੇ ਕਿ ਜਿਹੜੀ ਹੁਣ ਸਾਡੇ 25 ਕਿਸਾਨ ਨੇ, ਜਿਹਨੂੰ ਅਸੀਂ ਪਹਿਲੀ ਵਾਰ ਅਸੀਂ ਇਹਨਾਂ ਨੂੰ ਇਨਾਮ ਵੰਡ ਚੁੱਕੇ ਨੇ, ਉਹ ਪਿੰਡ 'ਚ ਜਾ ਕੇ ਉਹ ਵੀ ਇਹ ਮੈਸੇਜ ਲੋਕਾਂ ਨਾਲ ਸਾਂਝਾ ਕਰਨਗੇ ਕਿ ਇਹਦੇ ਵਿੱਚ ਲੋਕਾਂ ਦਾ ਵੀ ਫਾਇਦਾ ਹੈ ਤੇ ਪ੍ਰਸ਼ਾਸਨ ਦਾ ਵੀ ਫਾਇਦਾ ਹੈ। ਪ੍ਰਸ਼ਾਸਨ ਦੇ ਨਾਲ ਲੋਕ ਸਾਥ ਦੇਣ ਤਾਂ ਕਿ ਵੱਧ ਤੋਂ ਵੱਧ ਜਿਹੜੇ stubble burning ਇੰਸੀਡੈਂਟਸ ਆਪਾਂ ਘਟਾ ਸਕੀਏ।
ਸਰ, ਤੁਸੀਂ ਇਹ ਪੈਸੇ ਵੀ ਦਿੱਤੇ, ਨਾਲ ਸਰਟੀਫਿਕੇਟ ਵੀ ਦਿੱਤਾ, ਕਿ ਕਿਸਾਨਾਂ ਨੂੰ ਉਹਦਾ ਕੀ ਲਾਭ ਮਿਲੂਗਾ ਨਾਲ?
ਪੈਸੇ ਨਾਲ ਤਾਂ ਮੋਨੀਟਰੀ ਹੈਲਪ ਤਾਂ ਇਹਨਾਂ ਨੂੰ ਮਿਲਣੀ ਹੀ ਮਿਲਣੀ, ਨਾਲ ਦੀ ਨਾਲ ਜਿਹੜੇ ਸਰਟੀਫਿਕੇਟ ਅਸੀਂ ਵੰਡ ਚੁੱਕੇ ਨੇ, ਸਰਟੀਫਿਕੇਟ ਦਾ ਮਕਸਦ ਇਹ ਸੀ, ਇਹ ਸਾਡੇ 25 ਰਿਕਮੈਂਡਡ ਕਿਸਾਨ ਨੇ ਜਿਨ੍ਹਾਂ ਨੇ ਪ੍ਰਸ਼ਾਸਨ ਲੈਵਲ ਤੋਂ ਸ਼ਨਾਖਤ ਹੋਏ ਨੇ, ਜਿੱਥੇ ਵੀ ਉਹ ਸਰਕਾਰੀ ਸੇਵਾਵਾਂ ਵਾਸਤੇ ਤਹਿਸੀਲ ਦਫ਼ਤਰ ਹੋਵੇ, ਰੂਰਲ ਡਿਵੈਲਪਮੈਂਟ ਦਫ਼ਤਰ ਹੋਵੇ, ਖੇਤੀਬਾੜੀ ਦਫ਼ਤਰ ਹੋਵੇ ਜਾਂ ਮੇਰੀ ਦਫ਼ਤਰ ਹੋਵੇ, ਜਿੱਥੇ ਵੀ ਉਹ ਆਉਂਦੇ ਨੇ ਉਹਨਾਂ ਨੂੰ ਪ੍ਰਾਇਓਰਟੀ ਬੇਸਿਸ 'ਤੇ ਅਸੀਂ ਉਹਨਾਂ ਨੂੰ ਸਰਵਿਸ ਪ੍ਰੋਵਾਈਡ ਕਰੀਏ।
ਸਰ, ਇਹ ਪਹਿਲਾ ਉਪਰਾਲਾ ਬਰਨਾਲੇ ਤੋਂ ਸ਼ੁਰੂ ਹੋਇਆ ਹੈ ਕਿ ਇਹ ਤੁਹਾਡੇ ਵੱਲੋਂ ਸ਼ੁਰੂ ਕੀਤਾ ਗਿਆ?
ਇਹ ਜੀ ਬਰਨਾਲਾ ਪ੍ਰਸ਼ਾਸਨ ਵੱਲੋਂ ਪਹਿਲੀ ਵਾਰ ਸੂਬੇ ਸਰਕਾਰ ਦੇ ਵਿੱਚ ਸ਼ੁਰੂ ਹੈ ਤੇ ਇਹਦਾ ਸਾਡਾ ਇਹੀ ਮਕਸਦ ਸੀ ਕਿਉਂਕਿ ਬਰਨਾਲੇ ਦੇ ਵਿੱਚ ਕਾਫੀ ਇੰਸੀਡੈਂਟਸ ਪਿਛਲੇ ਸਾਲਾਂ ਦੇ ਵਿੱਚ ਡਿਟੈਕਟ ਹੋਏ ਨੇ। ਇਹ ਸਾਡੀ ਕੋਸ਼ਿਸ਼ ਸੀ ਲੋਕਲੀ ਫੰਡਸ ਆਪਾਂ ਮੁਹੱਈਆ ਕਰਾ ਕੇ ਤਾਂ ਕਿ ਕਿਸਾਨ ਨੂੰ ਇੱਕ ਇਨਸੈਂਟਿਵ ਵੀ ਪ੍ਰੋਵਾਈਡ ਕਰੇ, ਜਿੱਥੇ ਕਿਤੇ ਲਿਮਿਟਿਡ ਰਿਸੋਰਸਸ ਦੇ ਵਿੱਚ ਇਨਸੈਂਟਿਵ ਮੈਕੈਨਿਜ਼ਮ ਕ੍ਰੀਏਟ ਕਰੇ ਤਾਂ ਕਿ ਲੋਕਾਂ ਨੂੰ ਫਾਇਦਾ।
ਸਰ, ਤੁਸੀਂ ਮੀਟਿੰਗ ਦੇ ਵਿੱਚ ਕਿਸਾਨਾਂ ਤੋਂ ਫੀਡਬੈਕ ਵੀ ਲਈ ਹੈ, ਕਿਸਾਨਾਂ ਨੇ ਕੁਛ ਆਪਣੀਆਂ ਸਮੱਸਿਆਵਾਂ ਵੀ ਦੱਸੀਆਂ, ਉਹਦੇ ਲਈ ਵੀ ਕੋਈ ਉਪਰਾਲਾ ਹੋਊਗਾ ਸਰਕਾਰ ਨਾਲ ਗੱਲਬਾਤ?
ਹਾਂਜੀ, ਬਿਲਕੁਲ। ਕਿਸਾਨਾਂ ਨੇ ਜਦੋਂ ਫੀਡਬੈਕ ਲਿਆ ਹੁਣ ਤੇ ਇਹਨਾਂ ਦੀ ਥੋੜ੍ਹਾ ਬਹੁਤ ਪਾਲਿਸੀ ਦੇ ਵਿੱਚ ਇਹਨਾਂ ਦੀ ਕੋਈ ਸੁਝਾਅ ਸੀ, ਮੈਂ ਮੰਗਿਆ ਸੀ ਸੁਝਾਅ ਦੱਸੋ, ਜਿਹੜੇ ਵੀ ਇਹਨਾਂ ਦੇ ਸੁਝਾਅ ਸੀ ਉਹ ਸਾਰੇ ਅਸੀਂ ਸਰਕਾਰ ਨੂੰ ਰਿਕਮੈਂਡ ਕਰਕੇ ਭੇਜਦੇ ਨੇ। ਜਿੱਥੇ ਕਿਤੇ ਸਾਡੇ ਲੈਵਲ 'ਤੇ, ਪ੍ਰਸ਼ਾਸਨ ਲੈਵਲ 'ਤੇ, ਜ਼ਿਲ੍ਹੇ ਲੈਵਲ 'ਤੇ ਹੋਣੀ ਹੈ, ਅਸੀਂ ਪਾਬੰਦ ਨੇ ਉਹਦੇ ਜਿੰਨੇ ਵੀ ਇਸ਼ੂਸ ਨੇ ਰਿਜ਼ੋਲਵ ਕਰਨ ਵਾਸਤੇ।
ਸਰ, ਆਉਣ ਵਾਲੇ ਸਮੇਂ 'ਚ ਫਿਰ ਇਹਨੂੰ ਹੋਰ ਵੀ ਵਧਾਇਆ ਜਾਊਗਾ ਨਾ?
ਇਸ ਸਾਲ ਵਾਸਤੇ ਸਾਡੀ ਜਿਵੇਂ 7 ਹਫ਼ਤੇ ਦੀ ਸਾਡੀ ਟਾਰਗੇਟ ਸੀ, ਉਹ ਨਵੰਬਰ 25 ਤੱਕ ਅਸੀਂ ਮੁਕੰਮਲ ਕਰਨਾ। ਉਸ ਤੋਂ ਬਾਅਦ ਆਪਾਂ ਅਗਲੇ ਸਾਲ ਵਾਸਤੇ ਪਾਰਟੀਸਪੇਸ਼ਨ ਦੇ ਮੁਤਾਬਿਕ ਸਾਡੀ ਇਹ ਕੋਸ਼ਿਸ਼ ਹੈ, ਜਿਸ ਹਿਸਾਬ ਨਾਲ ਸਾਡੀ ਇਸ ਸਾਲ ਪਾਰਟੀਸਪੇਸ਼ਨ ਹੋਇਆ, ਉਹ ਉਮੀਦ ਹੈ ਕਿ ਅਗਲੇ ਸਾਲ ਵੀ ਪਾਰਟੀਸਪੇਸ਼ਨ ਵਧੂਗੀ ਤੇ ਸਾਡੀ ਇਨੀਸ਼ੀਏਟਿਵ ਉਹ ਸਕਸੈਸ ਹੋਊ।
ਜਿਵੇਂ ਅਵੇਅਰਨੈਸ ਮੁਹਿੰਮ ਚੱਲੀ ਸਰ ਪਰਾਲੀ ਨੂੰ ਕਿ ਇਸ ਵਾਰ ਬਹੁਤ ਘੱਟ ਕੇਸ ਦੇਖਣ ਨੂੰ ਮਿਲ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਸ ਵਾਰ ਜੀ ਸਾਡੇ ਸੰਦ ਜਿਹੜੇ ਜ਼ਿਲ੍ਹੇ ਦੇ ਵਿੱਚ ਵੀ ਲਗਭਗ 500 ਸੰਦ ਸਾਡੇ ਨਵੇਂ ਆ ਗਏ ਨੇ ਤੇ ਇਸ ਤੋਂ ਇਲਾਵਾ ਜਿਹੜੇ ਬੇਲਰਸ ਵੀ ਕਾਫੀ ਇਸ ਵਾਰ ਸਾਡੇ ਜ਼ਿਲ੍ਹੇ ਵਿੱਚ ਚੱਲ ਰਹੇ ਨੇ ਤੇ ਇੰਡਸਟਰੀਜ਼ ਐਗਰੀਗੇਟਰਸ ਵੀ ਸਾਡੇ ਡੰਪ ਕਾਫੀ ਲਾ ਰਹੇ ਨੇ ਤੇ ਸਿਰਫ ਜ਼ਿਲ੍ਹਾ ਬਰਨਾਲੇ ਵਿੱਚ ਲਗਭਗ 150 ਕਿੱਲੇ ਸ਼ਾਮਲਾਟ ਜ਼ਮੀਨ 'ਤੇ ਅਸੀਂ ਪਰਾਲੀ ਡੰਪ ਵਾਸਤੇ ਮੁਹੱਈਆ ਕਰਾ ਚੁੱਕੇ ਨੇ। ਤੇ ਲਗਾਤਾਰ ਸਾਡੇ ਜਿੰਨੇ ਵੀ SDMs ਨੇ ਤੇ ਨੋਡਲ ਆਫਿਸ ਨੇ, ਉਹ ਲਗਾਤਾਰ ਪਿੰਡ ਲੈਵਲ 'ਤੇ ਜਾ ਕੇ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਨੇ ਤੇ ਫੈਸਿਲਿਟੇਟ ਵੀ ਕਰ ਰਹੇ ਨੇ ਤਾਂ ਕਿ ਕੋਈ ਅੱਗ ਨਾ ਲੱਗੇ।
ਪਹਿਲਾਂ ਤਾਂ ਸਮੂਹ ਪੱਤਰਕਾਰ ਵੀਰਾਂ ਦਾ ਮੈਂ ਇੱਥੇ ਆਉਣ 'ਤੇ ਬਹੁਤ ਦਿਲੋਂ ਧੰਨਵਾਦ ਕਰਦਾ। ਦੂਸਰੀ ਗੱਲ, ਇਹ ਜ਼ਿਲ੍ਹਾ ਬਰਨਾਲਾ ਵੱਲੋਂ ਵਿਲੱਖਣ ਪਹਿਲ ਕਦਮੀ ਕਰਦੇ ਹੋਏ ਲੱਕੀ ਡਰਾ ਪਰਾਲੀ ਨਾਂ ਦੀ ਸਕੀਮ ਜਿਹੜੀ ਆ ਉਹ ਲਾਂਚ ਕੀਤੀ ਗਈ ਸੀ। ਇਸ ਸਕੀਮ ਦੇ ਵਿੱਚ 20 ਅਕਤੂਬਰ ਤੱਕ ਅਸੀਂ ਔਨਲਾਈਨ ਐਪਲੀਕੇਸ਼ਨਸ ਲਈਆਂ, ਜਿਹੜੇ ਕਿਸਾਨਾਂ ਨੇ ਪਿਛਲੇ ਸਮੇਂ ਦੌਰਾਨ ਪਰਾਲੀ ਨੂੰ ਅੱਗ ਨਹੀਂ ਲਗਾਈ। ਇਸ ਸਕੀਮ ਦੇ ਵਿੱਚ ਹਰ ਹਫ਼ਤੇ 1 ਲੱਖ ਰੁਪਏ ਦੇ ਜਿਹੜੇ ਇਨਾਮ ਕੱਢੇ ਜਾਣੇ ਆ। ਉਸੇ ਲੜੀ ਦੇ ਵਿੱਚ ਪਹਿਲੇ ਹਫ਼ਤੇ 1 ਲੱਖ ਰੁਪਏ ਦਾ ਇਨਾਮ ਕੱਢਿਆ ਗਿਆ। ਇਸ ਸਕੀਮ ਦੇ ਵਿੱਚ 1 ਲੱਖ ਦੇ ਵਿੱਚ ਪਹਿਲੇ ਕਿਸਾਨ ਨੂੰ 20,000, ਦੂਸਰੇ ਨੂੰ 15,000, ਤੀਸਰੇ ਨੂੰ 10,000 ਅਤੇ ਹੋਰ ਜਿਹੜੇ 22 ਕਿਸਾਨ ਆ ਉਹਨਾਂ ਨੂੰ 25-2500 ਰੁਪਏ ਦੇ ਇਨਾਮ ਜਿਹੜੇ ਆ ਉਹ ਦਿੱਤੇ ਜਾ ਰਹੇ ਆ। ਗੱਲ ਸਿਰਫ ਇਨਾਮਾਂ 'ਤੇ ਨਹੀਂ ਰੁਕਦੀ ਗੀ, ਇੱਕ ਹੌਸਲਾ ਅਫਜ਼ਾਈ ਹੁੰਦੀ ਆ ਕਿਸਾਨ ਦੀ, ਕਿਉਂਕਿ ਪ੍ਰਸ਼ਾਸਨ ਜਿਹੜਾ ਇਹਨਾਂ ਦੀ ਪਹਿਲ ਕਦਮੀ ਨੂੰ ਦੇਖਦੇ ਹੋਏ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜਾ ਹੈਗਾ ਖੜ੍ਹਾ ਏ। ਕਿਸੇ ਵੀ ਕਿਸਮ ਦੀ ਜਿਹੜੀ ਇਹਨਾਂ ਨੂੰ ਖੇਤੀਬਾੜੀ ਦੇ ਲਈ ਕੋਈ ਜ਼ਰੂਰਤ ਹੈ, ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਜਿਹੜੀ ਹੈਗੀ ਇਹਨਾਂ ਕਿਸਾਨਾਂ ਦੀ ਅਸੀਂ ਜਿਹੜੀ ਹੈਗੀ ਆ ਸੇਵਾ ਕਰਾਂਗੇ ਅਤੇ ਅੱਗੇ ਵੀ ਜਿਹੜਾ ਹੈਗਾ ਮਹਿਕਮਾ ਇਹਨਾਂ ਦੇ ਨਾਲ ਇਸ ਤਰ੍ਹਾਂ ਹੀ ਖੜ੍ਹਾ ਰਹੂਗਾ।
ਕੋਈ ਹੁਣ ਵੀ ਟੀਮਾਂ ਜਾ ਰਹੀਆਂ ਤੇ ਕਿੰਨਾ ਕਿ ਲੋਕ ਪਰਾਲੀ ਨੂੰ ਇਸ ਟਾਈਮ ਅੱਗ ਲਾ ਰਹੇ ਨੇ ਕੋਈ ਆਪਣੇ ਬਣਾ?
ਜੇ ਆਪਾਂ ਗੱਲ ਕਰੀਏ, ਹੁਣ ਤੱਕ ਲਗਭਗ 10 ਤੋਂ 12% ਰਕਬੇ 'ਚ ਜਿਹੜੀ ਵਾਢੀ ਆ ਉਹ ਹੋ ਚੁੱਕੀ ਆ। ਸਾਡੀਆਂ ਟੀਮਾਂ ਲਗਾਤਾਰ ਜਿਹੜੀਆਂ ਕਿਸਾਨਾਂ ਦੇ ਨਾਲ ਟੱਚ ਦੇ ਵਿੱਚ ਆ, ਪਿੰਡਾਂ ਪਿੰਡ ਜਾ ਕੇ ਕਿਸਾਨਾਂ ਨੂੰ ਸਮਝਾਇਆ ਜਾ ਰਿਹਾ ਹੈ। ਹੋਰ ਵੀ ਪਹਿਲਕਦਮੀ ਕਰਦੇ ਹੋਏ ਅਸੀਂ ਜਿਹੜੀ ਹੈਗੀ ਆ ਸੁਸਾਇਟੀਜ਼ ਦੇ ਵਿੱਚ ਜਿਹੜੀ ਇੰਪਲੀਮੈਂਟ ਸਬਸਿਡੀ 'ਤੇ ਦੇ ਚੁੱਕੇ ਹਾਂ, ਉਹਦੀਆਂ ਜਿਹੜੀਆਂ ਲਿਸਟਾਂ ਉਹ ਲਗਾਈਆਂ ਜਾ ਚੁੱਕੀਆਂ ਹੈ। ਜੇ ਕਿਸੇ ਵੀ ਕਿਸਾਨ ਨੂੰ ਕਿਸੇ ਇੰਪਲੀਮੈਂਟ ਦੀ ਜ਼ਰੂਰਤ ਆ ਤਾਂ ਉਹ ਸਾਡੇ ਉੱਥੇ ਕੰਟਰੋਲ ਰੂਮ ਨਾਲ ਜਿਹੜਾ ਸੰਪਰਕ ਕਰਕੇ ਇੰਪਲੀਮੈਂਟ ਲੈ ਸਕਦਾ ਹੈ।
ਅੱਛਾ, ਜਿਹੜੀ ਅਜੇ ਵੀ ਕਿਸਾਨ ਕਈਆਂ ਨੇ ਪਰਾਲੀ ਜਿਹੜੇ ਜਲਾਉਣ ਦੀ ਗੱਲ ਕਹਿੰਦੇ, ਉਹਨਾਂ ਨੂੰ ਬਾਰੇ ਕੀ ਕਹਿਣਾ ਚਾਹੁੰਦੇ?
ਹਾਂ, ਦੇਖੋ ਜੀ, ਮੈਂ ਤਾਂ ਇੱਕ ਗੱਲ ਕਹਿਣਾ ਹੈ, ਜੇ ਕੋਈ ਕਿਸਾਨ ਪਰਾਲੀ ਜਲਾਉਣ ਦੀ ਅਜੇ ਵੀ ਗੱਲ ਕਰਦਾ ਤਾਂ ਉਹ ਉਸ ਵਿੱਚ ਉਸਦਾ ਖੁਦ ਦਾ ਨੁਕਸਾਨ ਹੈ। ਜੇ ਮੈਂ ਗੱਲ ਕਰ ਦੇਵਾਂ, ਪਰਾਲੀ ਇੱਕ ਸਰਮਾਇਆ ਹੈ ਜੀ ਸਾਡੇ ਖੇਤ ਦਾ। ਜੇ ਮੈਂ ਇੱਕ ਕਿੱਲੇ ਦੀ ਪਰਾਲੀ ਦੀ ਗੱਲ ਕਰਾਂ ਤਾਂ ਮੁੱਖ ਰੂਪ ਦੇ ਵਿੱਚ ਇੱਕ ਗੱਟਾ ਯੂਰੀਆ ਦਾ ਅਸੀਂ ਸਾੜ ਦਿੰਦੇ ਹਾਂ, ਅੱਧਾ ਗੱਟਾ DAP ਦਾ ਸਾੜ ਦਿੰਦੇ ਹਾਂ, ਦੋ ਗੱਟੇ ਲਗਭਗ ਅਸੀਂ ਪੋਟਾਸ਼ ਦੇ ਜਿਹੜੇ ਉਹ ਅੱਗ ਲਾ ਕੇ ਮਚਾ ਦਿੰਦੇ ਹਾਂ। ਸੋ ਕਿਸਾਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਅੱਗ ਲਾਉਣੀ ਬੰਦ ਕਰੀਏ ਤਾਂ ਜੋ ਆਪਣੇ ਖੇਤਾਂ ਦੇ ਵਿੱਚ ਜਿਹੜੀ ਮੁੱਖ ਰੂਪ ਦੇ ਵਿੱਚ ਖੁਰਾਕੀ ਤੱਤਾਂ ਦੀ ਘਾਟ ਆ ਰਹੀ ਹੈ, ਉਸ ਨੂੰ ਆਪਾਂ ਪਾਰ ਪਾ ਸਕੀਏ, ਕਿਉਂਕਿ ਆਪਾਂ ਦੇਖਦੇ ਹਾਂ ਅੱਗ ਲਾਏ ਹੋਏ ਵਾਹਣਾਂ ਦੇ ਵਿੱਚ ਲਗਭਗ ਯੂਰੀਆ ਦੀ ਜਿਹੜੀ ਡਿਮਾਂਡ ਉਹ ਵੱਧ ਜਾਂਦੀ ਆ। ਜੇ ਆਪਾਂ ਅੱਗ ਲਾਏ ਤੋਂ ਬਿਨਾਂ ਕਣਕ ਜਾਂ ਕਿਸੇ ਫਸਲ ਦੀ ਬਿਜਾਈ ਕਰਦੇ ਹਾਂ, ਉਹਦੇ ਨਾਲ ਜਿਹੜੇ ਸਾਡੇ ਖੁਰਾਕੀ ਤੱਤ ਆ ਜ਼ਮੀਨ ਦੇ ਵਿੱਚ ਉਹ ਵੱਧਦੇ ਆ।
ਸਰ, ਪਹਿਲਾਂ ਦੇ ਮੁਕਾਬਲੇ ਕਿੰਨਾ ਕੁ ਲੱਗਦਾ ਹੈਗਾ ਤੁਹਾਨੂੰ ਪਰਾਲੀ ਨੂੰ ਲੈ ਕੇ ਕਿਸਾਨਾਂ 'ਚ ਅਵੇਅਰਨੈਸ, ਕਿੰਨੀ ਕੁ ਅੱਗ ਲੱਗ ਰਹੀ ਆ, ਤੁਸੀਂ ਦੇਖਿਆ ਹੋਣਾ ਇਸ ਵਾਰ?
ਹਾਂ, ਇਸ ਵਾਰ ਜੇ ਆਪਾਂ ਗੱਲ ਕਰੀਏ ਲਾਸਟ ਟੂ ਲਾਸਟ ਈਅਰ ਤਾਂ ਅਸੀਂ ਪਿਛਲੇ ਸਾਲ 90% ਦੇ ਕਰੀਬ ਜਿਹੜਾ ਸੀਗਾ ਉਹ ਫਾਇਰ ਇੰਸੀਡੈਂਟਸ ਘਟਾਏ ਸੀਗੇ। ਸੋ ਜਿਸ ਤਰੀਕੇ ਦੇ ਨਾਲ ਸਾਨੂੰ ਇਸ ਵਾਰ ਕਿਸਾਨਾਂ ਦਾ ਸਾਥ ਮਿਲ ਰਿਹਾ ਹੈ, ਮੈਨੂੰ ਲੱਗਦਾ ਵੀ ਅਸੀਂ ਇਸ ਜਿਹੜੀ ਹੈਗੀ ਆ ਗਿਣਤੀ ਨੂੰ ਹੋਰ ਵੀ ਥੱਲੇ ਲਿਆਵਾਂਗੇ ਅਤੇ ਕਿਸਾਨਾਂ ਦਾ ਬਹੁਤ ਸਹਿਯੋਗ ਸਾਨੂੰ ਮਿਲ ਰਿਹਾ। ਜਿਵੇਂ ਆਪਾਂ ਦੇਖ ਰਹੇ ਹਾਂ, ਸਾਰੇ ਕਿਸਾਨ ਜਿਹੜੇ ਹੈਗੇ ਆ ਉਹ ਸਾਡਾ ਸਾਥ ਦੇ ਰਹੇ ਆ ਅਤੇ ਉਹ ਇਸ ਵਾਰ ਕਿਸਾਨਾਂ ਦੇ ਵਿੱਚ ਖੁਦ ਵੀ ਅਵੇਅਰਨੈਸ ਹੈ। ਜਿੱਥੇ ਪ੍ਰਸ਼ਾਸਨ ਨੇ ਬਹੁਤ ਕਿਸਾਨਾਂ ਦੇ ਵਿੱਚ ਜਾ ਕੇ ਉਪਰਾਲੇ ਕੀਤੇ ਆ, ਪਿੰਡ ਪਿੰਡ ਕੈਂਪ ਲਾਏ ਆ, ਹਰ ਇੱਕ ਲਗਭਗ ਹੌਟਸਪੌਟ ਪਿੰਡਾਂ ਦੇ ਵਿੱਚ ਡੀ ਸਾਹਿਬ ਨੇ ਆਪ ਕਿਸਾਨਾਂ ਦੇ ਰੂਬਰੂ ਹੋਏ ਆ। ਸੋ ਮੈਨੂੰ ਨਹੀਂ ਲੱਗਦਾ ਇਸ ਵਾਰ ਜ਼ਿਆਦਾ ਜਿਹੜੀਆਂ ਘਟਨਾਵਾਂ ਪਰਾਲੀ ਨੂੰ ਅੱਗ ਲਾਉਣ ਦੀਆਂ ਸਾਹਮਣੇ ਆਉਣਗੀਆਂ।
ਠੀਕ ਹੈ ਸਰ, ਇਹ ਤਾਂ ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਜਿਹੜਾ ਅੱਗ ਲਾਉਣ ਤੋਂ ਰੋਕਿਆ ਜਾ ਰਿਹਾ, ਪਰ ਅੱਗ ਨਾ ਲਾਉਣ ਦੇ ਲਈ ਆਪਾਂ ਨੂੰ ਥੋੜ੍ਹੀਆਂ ਦਿੱਕਤਾਂ ਵੀ ਝੱਲਣੀਆਂ ਪੈ ਰਹੀਆਂ ਨੇ। ਜੋ ਮੁਸ਼ਕਲਾਂ ਨੇ ਤੇਲ ਦਾ ਖਰਚਾ, ਵਾਹੀ ਦਾ ਖਰਚਾ, ਛੋਟੇ ਜ਼ਿਮੀਂਦਾਰ ਦੇ ਉੱਪਰ ਦੀ ਹੋ ਕੇ ਸੰਦ ਸੰਦੇੜੇ ਦਾ, ਜੋ ਕਿ ਇਸ ਤਰ੍ਹਾਂ ਇਸ ਸਾਲ ਬਹੁਤ ਸਬਸਿਡੀਆਂ ਨਿਕਲੀਆਂ ਨੇ 80% ਵਾਲੀਆਂ, ਗਰੁੱਪ ਵਾਈਜ਼, ਸਿੰਗਲ ਵਾਈਜ਼, ਉਹ ਵੱਧ ਤੋਂ ਵੱਧ ਜੇ ਦਿੱਤੀਆਂ ਜਾਣ ਤਾਂ ਹੋਰ ਘੱਟ ਸਕਦਾ। ਅਸੀਂ ਸੁਪਰ ਸੀਡਰ ਨਾਲ ਕਣਕ ਝੋਨੇ ਬੀਜਦੇ ਹਾਂ, ਆਲੂ ਦਾ ਉਪਰਾਲਾ ਕਰਨਾ, ਆਲੂ ਲਾਉਣਾ ਅੱਗੇ ਤੋਂ, ਪਰ ਕਣਕ ਝੋਨੇ ਨੂੰ ਸੁਪਰ ਸੀਡਰ ਨਾਲ ਬੀਜਣ ਵਾਸਤੇ ਕਮ ਸੇ ਕਮ 1500 2000 ਰੁਪਏ ਦਾ ਖਰਚਾ ਪ੍ਰਤੀ ਏਕੜ ਦਾ ਹੈਗਾ। ਜੇ ਮਲਚਰ ਕਰਕੇ ਪਲਾਓ ਕਰਕੇ ਬੀਜਣਾ ਫਿਰ 1000 1500 ਰੁਪਏ ਹੋਰ ਵੱਧਦਾ। ਕੁੱਲ ਖਰਚਾ 3000 ਦੇ ਆਸ-ਪਾਸ ਪ੍ਰਤੀ ਏਕੜ ਆਉਂਦਾ।
ਜ਼ਿਆਦਾ ਆ ਜਾਂਦਾ। ਇਹਦੇ ਲਈ ਕੀ ਮੰਗ ਕਰਦੇ ਹੋ ਜਾਂ ਕੀ ਹੋਰ ਹੋਣਾ ਚਾਹੀਦਾ ਸਰਕਾਰ ਤੋਂ?
ਇਹੀ ਕਰਿਆ ਜਾਂਦੀ, ਜਾਂ ਤਾਂ ਆਪਣੀਆਂ ਕੋਆਪਰੇਟਿਵ ਸੁਸਾਇਟੀਆਂ ਵਿੱਚ ਸੰਦ ਹੋਰ ਅਪਲਾਈ ਕਰਾਏ ਜਾਣ ਜਿਹੜੇ ਸਬਸਿਡੀ ਵਾਲੇ ਨੇ, ਜਾਂ ਜਿਹੜੀ ਗਰੁੱਪ ਵਾਈਜ਼ ਜਾਂ ਹੋਰ ਕਿਸੇ ਲੋਟ ਸਬਸਿਡੀ ਦਿੰਦੇ ਨੇ ਪਲਾਓ 'ਤੇ, ਮਲਚਰ 'ਤੇ ਜਾਂ ਵੱਡੇ ਸੰਦਾਂ 'ਤੇ, ਸੁਪਰ ਸੀਡਰਾਂ 'ਤੇ, ਉਹ ਗਰੁੱਪ ਤੋਂ ਹਟਾ ਕੇ ਜੋ ਕਿ ਲਾਟਰੀ ਸਿਸਟਮ ਇਸ ਤਰ੍ਹਾਂ ਹੀ ਵੱਧ ਤੋਂ ਵੱਧ ਬੰਦੇ ਭਰਨ ਅਤੇ ਵੱਧ ਤੋਂ ਵੱਧ ਨਿਕਲੇ, ਜਿਵੇਂ ਕਿ ਬੇਲਰ ਬੂਲਰ ਵਗੈਰਾ ਉਹਦੇ ਵਿੱਚ ਚੱਲਦੇ ਨੇ, ਆਈ ਨੇ ਆਪਣੇ ਰਿਸ਼ਤੇਦਾਰਾਂ ਨੂੰ ਇੱਕ ਦੋ ਨੂੰ ਆਈਆਂ ਨੇ, ਸਾਡੇ ਪਿੰਡ 'ਚ ਦੋ ਮੁੰਡਿਆਂ ਨੂੰ ਆਈਆਂ ਨੇ, ਉਹ ਬਹੁਤ ਵਧੀਆ 80% ਸਬਸਿਡੀ।
ਤੁਸੀਂ ਇਹ ਔਨਲਾਈਨ ਅਪਲਾਈ ਕੀਤਾ ਜੀ ਸਨਮਾਨ ਲਈ ਜਾਂ ਤੁਹਾਨੂੰ ਵੈਸੇ ਹੀ ਬੁਲਾਇਆ ਗਿਆ, ਕਿਵੇਂ ਇਹ ਹੋਇਆ?
ਨਹੀਂ, ਇਹ ਵੈਸੇ ਮੇਰੇ ਧਿਆਨ 'ਚ ਨਹੀਂ, ਮੈਂ ਤਾਂ ਜੀ 2019 ਤੋਂ ਬੰਦ ਕਰੀ ਵੀ ਆ, 20 ਦੇ ਵਿੱਚ ਪਤਾ ਨਹੀਂ 21 'ਚ ਫਾਰਮ ਭਰੇ ਨੇ ਲੋਕਡਾਊਨ ਤੋਂ ਬਾਅਦ, ਮੇਰੇ ਧਿਆਨ 'ਚ ਨਹੀਂ ਵੀ 21 'ਚ ਭਰੇ ਨੇ, 22 'ਚ ਭਰੇ ਨੇ, 5 ਸਾਲ ਹੋ ਗਏ ਕਰੀਬ, ਛੇਵਾਂ ਸਾਲ ਆ।
ਲੱਗਦਾ ਕਿ ਜਿਹੜੇ ਜੋ ਇਨਾਮੀ ਪੈਸੇ ਮਿਲ ਰਹੇ ਹੈ, ਇਹ ਵੀ ਕਿਸਾਨਾਂ ਵਾਸਤੇ ਚੰਗੀ ਗੱਲ ਹੈ?
ਨਹੀਂ, ਖੁਸ਼ੀ ਦੀ ਗੱਲ ਆ, ਵਧੀਆ ਗੱਲ ਆ, ਪਰ ਉਹ ਇਹ ਸਨਮਾਨ ਠੀਕ ਆ, ਪ੍ਰੋਪਰ ਆ, ਜੇ ਆਪਾਂ ਸੋਚੀਏ ਆਪਣੇ ਲੈਵਲ ਦੇ ਹਿਸਾਬ ਨਾਲ ਠੀਕ ਠਾਕ ਆ, ਖੁਸ਼ੀ ਆ ਮਨ ਨੂੰ, ਪਰ ਇਹਨੂੰ ਜ਼ਿਆਦਾ ਉਹ ਕਰਨ ਵਾਸਤੇ ਥੋੜ੍ਹਾ ਜਿਹਾ ਹੋਰ ਉਪਰਾਲਾ, ਸੰਦਾਂ 'ਤੇ ਸਬਸਿਡੀ ਜਾਂ ਗਰੁੱਪ ਤੋਂ ਹਟਾ ਕੇ ਵੱਧ ਤੋਂ ਵੱਧ ਬੰਦਾ ਭਰੇ ਤਾਂ ਲਾਟਰੀ ਸਿਸਟਮ ਹੀ ਵੱਧ ਤੋਂ ਵੱਧ ਉਹ ਕੱਢਿਆ ਜਾਵੇ, ਜਿਵੇਂ ਕਿ ਰੈਕੀ ਟਰੈਕਟਰ ਉਹ ਨਿਕਲੇ ਨੇ, ਮੇਰੇ ਪਿੰਡ ਨਿਕਲੇ ਨੇ ਦੋ। ਹਾਂ।